D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ।
ਕੋਈ ਫੜਦਾ ਨਹੀਂ ਹੈਗਾ। ਅੱਜ ਕਹਿੰਦੇ ਵੀ ਫਲਾਣੇ ਥਾਂ ਡੁਪਲੀਕੇਟ ਦੁੱਧ ਹੈ, 3 ਦਿਨ ਖਬਰ ਆਊਗੀ, ਉਸ ਤੋਂ ਬਾਅਦ ਬਰਬਾਦ ਆ।
ਅੱਜ ਅਸੀਂ ਪਹੁੰਚੇ ਹਾਂ ਸਮਾਣੇ, ਜਿੱਥੇ ਕੱਲ੍ਹ ਤੋਂ
ਕਿੰਨਾ ਡੁਪਲੀਕੇਟ ਖੋਆ ਆ ਰਿਹਾ, ਕਿੰਨਾ ਪਨੀਰ ਆ ਰਿਹਾ, ਫੜਦਾ ਕੋਈ?
ਅਣਮਿੱਥੇ ਸਮੇਂ ਲਈ ਧਰਨਾ ਲੱਗਿਆ ਹੈ। ਕਾਰਨ ਕੀ ਹੈ, ਕੱਲ੍ਹ ਵੀ ਤੁਸੀਂ ਨਿਊਜ਼ ਵੇਖ ਸਕੇ ਹੋ
ਸਭ ਰਲੇ ਮਿਲੇ ਨੇ। ਆਪਣੇ ਵਾਲਾ ਲਾਣੇ ਤਾਂ ਜਿਹੜੇ 20-20 30-30 ਕਿੱਲਿਆਂ ਦੇ ਮਾਲਕ ਨੇ, ਐਂ ਡੋਲੀਆਂ ਚੱਕੀ ਜਾਂਦੇ ਨੇ ਦੁੱਧ ਨੂੰ ਸਵੇਰੇ।
ਕਿ ਇੱਕ ਬਲਾਕ ਪਟਿਆਲਾ ਬਲਾਕ ਵਨ ਪ੍ਰਧਾਨ ਇੱਕ ਰਾਜੀ ਬੰਦੇ ਦੇ ਵਿੱਚ ਗਏ ਸੀ, ਜਿੱਥੇ ਉਹਨਾਂ ਦੇ ਉੱਤੇ
ਸਾਡੇ ਇੱਕ ਉਧਰਲੇ ਪਾਸੇ ਘਰ ਹਰੀਜਨ ਵੀਰ ਵੀ ਨੇ, ਉੱਥੇ ਸਵੇਰੇ ਸ਼ਾਮ ਦੁੱਧ ਦੀ ਲਾਈਨ ਲੱਗਦੀ ਹੈ।
ਹਮਲਾ ਕੀਤਾ ਗਿਆ ਹੈ, ਜਿਸ ਹਮਲੇ ਦੇ ਵਿੱਚ ਧਾਰਾਵਾਂ ਤਾਂ ਲੱਗੀਆਂ ਨੇ, ਪਰ ਅਜੇ ਤੱਕ ਦੋਸ਼ੀ ਨੇ ਜਿਹੜੇ ਉਹ ਫੜੇ ਨਹੀਂ ਗਏ।
ਦੁੱਧ ਨੂੰ ਸਵੇਰੇ, ਮਤਲਬ ਸਵੇਰੇ ਸ਼ਾਮ ਨਾ ਆਥਣੇ ਹਨੇਰੇ ਹੋਏ, ਤੜਕੇ ਵੀ 8 ਵਜੇ ਐ ਲਾਈਨਾਂ ਲਾਈ ਖੜੇ ਹੁੰਦੇ ਨੇ, ਵੀ ਚੱਬੜਾ ਲਾ ਲਾ ਖੜਾ ਹੁੰਦਾ ਜਿਹਦੇ 20-20 ਕਿੱਲੇ ਨੇ।
ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ
ਫਿਰ ਕਹਿੰਦੇ ਹੋ ਯਾਰ ਉਹਦਾ ਚੋਆ ਦੁੱਧ ਦੀ ਪਤਾ ਕਿਹੜੀ ਦਵਾਈ ਲਾਉਂਦੇ ਦੁੱਧ ਨੂੰ?
ਅਣਮਿੱਥੇ ਸਮੇਂ ਲਈ ਧਰਨਾ ਲਾਇਆ ਗਿਆ ਹੈ।
ਮੈਂ ਵੀ ਲਾਉਣਾ ਦਵਾਈ। ਹੁਣ ਤਾਂ ਵੈਸੇ ਬੈਨ ਕਰਤੀ, ਹੁਣ ਤਾਂ ਹੋਰ ਆ ਗਈ। ਰਾਤ ਨੂੰ ਦੋਧੀ ਇਹ ਦਵਾਈ ਲਾਉਂਦੇ ਨੇ ਤੁਹਾਤੋਂ, ਜਿਹੜਾ ਤੁਸੀਂ ਦੁੱਧ ਪੀਂਦੇ ਹੋ, ਜਿਹੜਾ ਮੁਰਦੇ ਦਾ ਪੋਸਟਮਾਰਟਮ ਕਰਨ ਵਾਸਤੇ ਦਵਾਈ ਲੱਗਦੀ ਹੈ, ਉਹ ਤੁਹਾਡੇ ਦੁੱਧ ਨੂੰ ਦਵਾਈ ਲਾਉਂਦੇ ਨੇ ਦੋਧੀ।
ਡੀਐਸਪੀ ਦਫ਼ਤਰ ਦੇ ਵਿੱਚ ਡੀਐਸਪੀ ਦਫ਼ਤਰ ਸਾਹਿਬ ਦਾ ਜਿਹੜਾ ਗੇਟ ਹੈ ਘੇਰਿਆ ਹੋਇਆ ਹੈ ਕਿਸਾਨ ਯੂਨੀਅਨ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਗੱਲਬਾਤ ਲਈ ਆਗੂ ਅੰਦਰ ਗਏ ਨੇ, ਗੱਲ ਕਰਾਂਗੇ ਉਹਨਾਂ ਨਾਲ ਜੀ।
ਕੋਈ ਦੋਧੀ ਨੂੰ ਪਾਓਗੇ ਨਾ ਤੁਸੀਂ, ਉਸੇ ਦੋਧੀ ਦਾ ਤੁਹਾਡਾ ਪਨੀਰ ਬਣੂਗਾ, ਉਸੇ ਦਾ ਤੁਹਾਡੀ ਚਾਹ ਬਣੂਗੀ ਜਿਹੜੇ ਮੁੱਲ ਲਾਉਂਗੇ, ਉਸੇ ਤੁਹਾਡਾ ਖੋਆ ਬਣੂਗਾ। ਆਪੇ ਖਾ ਰਹੇ ਨਾ ਜ਼ਹਿਰ। ਨੇ ਦੁੱਧ ਪੀਤਾ 2 ਦਿਨ, ਕਦੇ ਮੱਝ ਲੈ ਚਾਹੇ ਗਾਇ ਲੈ, ਮੁਸ਼ਕ ਆਉਂਦਾ ਚਲੋ ਬਾ ਲੋਕ ਵੀ ਤਾਂ ਮੁਸ਼ਕ ਵਾਲਾ ਪੀਂਦੇ, ਤੁਹਾਨੂੰ ਦੱਸਦੇ ਨੇ ਪੀਣਾ ਔਖਾ ਹੈ। ਕਹਿੰਦੇ ਤੇ ਤਾਂ ਕੁੱਤੇ ਦਾ ਪੋਤੀ ਮਰ ਜਾਣਗੀਆਂ। ਖੜੇ ਪੈਰ ਫਿਰ 20 ਦਿਨਾਂ ਵਾਸਤੇ ਕਦੇ ਖੜੇ ਪੈਰ ਗਾਇ ਮੁੱਲ ਲੈਣੀ ਪਈ। ਪਰ ਆਪਾਂ ਜ਼ਹਿਰ ਆਪਣੀ ਜਾਨ ਬੁੱਝ ਕੇ ਖਾ ਰਹੇ ਨਾ। ਜੇ ਕਿਸੇ ਨੂੰ ਕਹਦੇ ਵੀ ਮਾੜਾ ਜਿਹਾ ਤਰੇ ਘੱਟ ਪਾ ਦੇ, ਜਾਂ ਆਪਣੇ ਵਾਸਤੇ ਆਪਾਂ ਪੱਠੇ ਬੀਜ ਲਈਏ, ਜਾਂ ਅੱਧਾ ਕਿੱਲਾ ਕਣਕ ਦੀ ਬੀਜ ਲਈਏ ਵੀ ਦੇਸੀ ਕਣਕ ਹੋ ਜੂਗੀ, ਕਹਿਣਗੇ ਨਾ ਨਾ, ਉਹ ਤਾਂ ਗੁੱਡਣੀ ਪਊਗੀ, ਉਹਦਾ ਦੇਸੀ ਰੇਹ ਪਾਉਣਾ ਪਊਗਾ, ਉਹਦਾ ਖੋਪਾ ਵੀ ਚਲਾਉਣਾ ਪਊਗਾ। ਮੈਂ ਇਸ ਵਾਸਤੇ ਕੱਖ ਵੀ ਵੱਢਣੇ ਪੈਣਗੇ, ਤੜਕੇ ਉੱਠ ਕੇ ਬਈ ਕੱਖ ਵੀ ਪਾਉਣੇ ਪੈਣਗੇ। ਆਪਣਾ ਸਿਸਟਮ ਆਪੇ ਖਰਾਬ ਕਰ ਰਿਹਾ ਨਾ। ਜੇ ਕੋਈ ਰਿਸ਼ਤੇਦਾਰ ਆ ਜੇ, ਪੈਣਾ ਬੈਠੇ ਗੁੱਸਾ ਨਾ ਕਰਿਓ, ਜੇ ਇਹੋ ਜਿਹੇ ਵਕਤ ਨੂੰ ਆ ਜੇ ਕਹਿਣਗੇ ਸਮੋਸੇ ਲਿਆ ਦੇ, ਰੋਟੀ ਨਹੀਂ ਬਣਦੀ ਹੈਗੀ। ਕਹਿਣਗੇ ਬਾਹਰੋਂ ਆਪ ਬ੍ਰੈਡ ਪਕੌੜੇ ਜਿਹੜਾ ਹੈਗਾ ਸਿਸਟਮ, ਫਿਰ ਬਾਈ ਬਿਮਾਰ ਨਹੀਂ ਹੋਵੋਗੇ। ਆਪਣੇ ਪਟਿਆਲੇ ਜ਼ਿਲ੍ਹੇ ਦੀਆਂ ਹੁਣ ਥੋੜ੍ਹੇ ਜਿਹੇ ਤਿੰਨ ਘਟਨਾਵਾਂ ਨੇ। ਇੱਕ ਤਾਂ ਕੇਕ ਖਾ ਕੇ ਬੱਚਾ ਮਰਿਆ, ਇੱਕ ਥੋੜ੍ਹੇ ਜਿਹੇ ਦਿਨ ਹੋ ਗਏ ਉਦੋਂ ਪਤਾ ਨਹੀਂ ਸਮੋਸਾ ਜਾਂ ਬ੍ਰੈਡ, ਉਹ ਚੋਂ ਮਤਲਬ ਬੰਦੇ ਦੀ ਉਂਗਲੀ ਨਿਕਲੀ ਹੈ ਪਟਿਆਲੇ ਜ਼ਿਲ੍ਹੇ ਚੋਂ।